ਸਵਾਗਤ ਹੈ ਜੀ gurmat sedhan channel ਦੇ ਉੱਤੇ ਤੁਹਾਡਾ। ਪੰਥ ਦੇ ਅੰਦਰ ਇੱਕ ਬੜੀ ਵੱਡੀ ਖਬਰ ਆਈ ਹੈ ਹੁਣੇ ਹੁਣ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਮਾਮਲਾ, ਸੌਦਾ ਸਾਧ ਦੇ ਨਾਲ ਜੋ ਸੰਗਲੀਆਂ ਜੋੜੀਆਂ ਤੇ ਅਕਾਲੀ ਦਲ ਨੇ ਪੰਜਾਬੀ ਪਾਰਟੀ ਬਣਾਈ, ਅਕਾਲੀ ਦਲ ਦੇ ਸਿਧਾਂਤ ਨੂੰ ਖੋਰਾ ਲਾਇਆ, ਪੰਥਕ ਸਿਧਾਂਤਾਂ ਨੂੰ ਖੋਰਾ ਲਾਇਆ ਤੇ ਹੋਰ ਅਨੇਕਾਂ ਮਸਲੇ ਜਿਹੜੇ ਜੁੜੇ ਹੋਏ ਨੇ ਸਾਰੇ, ਉਹ ਸਾਰਾ ਰੌਲਾ ਜਿਹੜਾ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ, ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਉੱਪਰ ਸੁਧਾਰ ਲਹਿਰ ਵਾਲੇ ਅਲੱਗ ਹੋ ਗਏ, ਉਹਨਾਂ ਨੇ ਸ਼ਿਕਾਇਤ ਦਿੱਤੀ, ਸੁਖਬੀਰ ਬਾਦਲ ਤਨਖਾਹੀਆ ਕਰਾਰ ਹੋ ਗਿਆ ਤੇ ਇਹ ਸਾਰਾ ਕੁਛ ਚੱਲ ਰਿਹਾ। ਇੱਕ ਪਾਸੇ ਸੁਧਾਰ ਲਹਿਰ ਵਾਲੇ ਨੇ, ਦੂਸਰੇ ਪਾਸੇ ਅਕਾਲੀ ਦਲ ਆ, ਉਹ ਕਹਿੰਦਾ ਹੈ, ਵਾਰ-ਵਾਰ ਜਥੇਦਾਰਾਂ ਸਾਹਿਬਾਨਾਂ ਨੂੰ ਕਹਿ ਰਿਹਾ ਸੀ ਕਿ ਜਲਦੀ ਤਨਖਾਹ ਲਾਈ ਜਾਵੇ, ਜਲਦੀ ਫੈਸਲਾ ਦਿੱਤਾ ਜਾਵੇ। ਇਹਨਾਂ ਸਾਰੀਆਂ ਗੱਲਾਂ ਦੇ ਚੱਲਦਿਆਂ ਹੋਇਆਂ ਅੱਜ ਖਬਰ ਆ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਮੀਟਿੰਗ ਸੱਦ ਲਈ ਹੈ। ਇਹ ਮੀਟਿੰਗ ਦੋ ਦਸੰਬਰ ਨੂੰ ਬੁਲਾਈ ਗਈ ਹੈ ਅਕਾਲ ਤਖਤ ਸਾਹਿਬ ਤੇ ਇਕੱਤਰਤਾ, ਤੇ ਨਾਲ ਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਅਕਾਲੀ ਦਲ ਦੀਆਂ, ਨਾਲ ਜਿੰਨੇ ਵੀ ਕੈਬਨਿਟ ਮੰਤਰੀ ਬਣੇ, ਉਸ ਵੇਲੇ ਤੱਕ ਦੀਆਂ ਸਾਰੀਆਂ ਕੋਰ ਕਮੇਟੀਆਂ, ਤੇ ਨਾਲ ਹੀ ਖਾਸ ਜਿਹੜੀ ਗੱਲ ਹੈ ਉਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ। ਇਹਨਾਂ ਸਾਰੀਆਂ ਹੀ ਬਾਡੀਜ਼ ਨੂੰ, ਸਾਰੀਆਂ ਸੰਸਥਾਵਾਂ ਨੂੰ ਤਲਬ ਕਰ ਲਿਆ ਗਿਆ ਅਕਾਲ ਤਖਤ ਸਾਹਿਬ ਦੇ ਉੱਤੇ। ਤੇ ਉਹਦੇ ਵਿੱਚ ਜਿਹੜੇ ਪ੍ਰਮੁੱਖ ਚਿਹਰੇ ਨੇ, ਸੁਖਬੀਰ ਸਿੰਘ ਬਾਦਲ ਹੈ, ਡਾਕਟਰ ਦਲਜੀਤ ਸਿੰਘ ਚੀਮਾ ਹੈ, ਸਵਰਨ ਸਿੰਘ ਫਿਲੌਰ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਅਜੀਤ ਸਿੰਘ ਕੋਹਾੜ, ਗੁਲਜ਼ਾਰ ਸਿੰਘ ਰਣੀਕੇ, ਜਨਮੇਜਾ ਸਿੰਘ ਸੇਖੋਂ, ਦਲਜੀਤ ਸਿੰਘ ਚੀਮਾ ਤੇ ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਬਿਕਰਮ ਸਿੰਘ ਮਜੀਠੀਆ ਤੇ ਸੁਰਜੀਤ ਸਿੰਘ ਰੱਖੜਾ ਤੇ ਬੀਬੀ ਜੰਗੀਰ ਕੌਰ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਚਿਹਰੇ ਹਨ ਜਿਹੜੇ ਕੋਰ ਕਮੇਟੀ ਵਿੱਚ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਾਂ ਵਰਕਿੰਗ ਕਮੇਟੀ ਦੇ ਵਿੱਚ ਸ਼ਾਮਲ, ਭਾਵ ਕਿ ਕਿਸੇ ਵੀ ਤਰੀਕੇ ਨਾਲ ਉਹ ਸ਼੍ਰੋਮਣੀ ਕਮੇਟੀ ਜਾਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਰੱਖਦੇ ਸੀ, ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਫੈਸਲੇ ਲੈਣ ਵਿੱਚ ਜਾਂ ਉਹਨਾਂ ਫੈਸਲਿਆਂ ਨੂੰ ਮਨਜ਼ੂਰ, ਮਤੇ ਪਾਸ ਕਰਨ ਦੀ ਮਨਜ਼ੂਰੀ ਨੂੰ ਲੈ ਕੇ। ਬੇਸ਼ੱਕ ਉਹਨਾਂ ਸਾਰਿਆਂ ਵੱਲੋਂ ਹੁਣ ਇਹ ਦਾਅਵਾ ਕੀਤਾ ਗਿਆ ਕਿ ਸਾਡੀ ਰਾਏ ਨਹੀਂ ਸੀ ਲਈ ਜਾਂਦੀ, ਸਾਡੀ ਪੁੱਛ ਪੜਤਾਲ ਨੂੰ ਇਗਨੋਰ ਕਰ ਦਿੱਤਾ ਜਾਂਦਾ ਸੀ ਤੇ ਸਾਨੂੰ ਬੋਲਣ ਨਹੀਂ ਸੀ ਦਿੱਤਾ ਜਾਂਦਾ ਸੀ, ਅੰਦਰ ਖਾਤੇ ਬਹੁਤ ਬੋਲਦੇ ਸੀ, ਜੋ ਫੈਸਲੇ ਲੈਂਦੇ ਸੀ ਉਹ ਸੁਖਬੀਰ ਸਿੰਘ ਬਾਦਲ ਹੀ ਲੈਂਦੇ ਸਨ।
ਬੇਸ਼ੱਕ ਉਹ ਕੋਈ ਵੀ ਮਸਲਾ ਹੋਵੇ, ਉਹ ਕਿਸੇ ਪੰਜਾਬ ਪੁਲਿਸ ਦੇ ਅਫਸਰਾਂ ਦੀ ਨਿਯੁਕਤੀਆਂ ਨੂੰ ਹੋਵੇ, ਅਕਾਲੀ ਦਲ 'ਚ ਟਿਕਟਾਂ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸਰਕਾਰ ਵੱਲੋਂ ਫੈਸਲੇ ਲੈਣ ਦੀ ਗੱਲ ਹੋਵੇ, ਕਿਸੇ ਨੂੰ ਸ਼ਾਮਲ ਕਰਨਾ, ਕਿਸੇ ਨੂੰ ਕੱਢਣਾ ਹੈ, ਇਹ ਸਾਰੇ ਫੈਸਲੇ ਸੁਖਬੀਰ ਸਿੰਘ ਬਾਦਲ ਜਾਣੀ ਕਿ ਬਾਦਲ ਫੈਮਿਲੀ ਹੀ ਲੈਂਦੀ ਰਹੀ ਹੈ। ਇਸ ਲਈ ਹੁਣ ਪਰ ਅਕਾਲ ਤਖਤ ਸਾਹਿਬ ਇਸ ਨੁਕਤੇ 'ਤੇ ਚੱਲ ਰਿਹਾ ਕਿ ਉਸ ਵੇਲੇ ਦੀਆਂ ਸਾਰੀਆਂ ਧਿਰਾਂ ਹੀ ਇਹਦੇ ਵਿੱਚ ਸ਼ਾਮਲ ਨੇ, ਔਰ ਖਾਸ ਕਰਕੇ ਜਿਹੜੀ ਅੱਜ ਸੁਧਾਰ ਲਹਿਰ ਦੇ ਨਾਮ ਥੱਲੇ, ਬੈਨਰ ਦੇ ਥੱਲੇ ਉਹ ਟੀਮ ਹੈ, ਉਹਨਾਂ ਸਾਰਿਆਂ ਨੂੰ ਵੀ ਬਰਾਬਰ ਤਲਬ ਕੀਤਾ ਗਿਆ। ਤੇ ਹੁਣ ਇਹ ਕਿਆਸ ਰਾਈਆਂ ਨੇ ਪੰਥਕ ਸਫਾਂ ਦੇ ਵਿੱਚ ਕਿ ਇਹਨਾਂ ਨੂੰ ਸਖਤੀ ਦੇ ਨਾਲ ਤਾੜਨਾ ਕਰੀ ਜਾਊਗੀ ਤੇ ਨਾਲ ਹੀ ਸਖਤ ਸਜ਼ਾਵਾਂ ਵੀ ਸੁਣਾਈਆਂ ਜਾ ਸਕਦੀਆਂ ਹਨ। ਤੇ ਇਹਨਾਂ ਦੇ ਜਿਹੜੇ ਪ੍ਰਮੁੱਖ ਹਨ ਜ਼ਿੰਮੇਵਾਰ, ਉਹ ਸੁਖ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਪਰ ਸਾਰਿਆਂ ਸਿੱਖਾਂ ਦੀ ਨਿਗਾਹ ਟਿਕੀ, ਉਹਨਾਂ ਨੂੰ ਕਿਹੜੀ ਸਜ਼ਾ ਸੁਣਾਈ ਜਾ ਸਕਦੀ ਹੈ ਤੇ ਇਹ ਵਿਚਾਰ ਕੀਤਾ ਜਾ ਸਕਦਾ ਇਸ ਮੀਟਿੰਗ ਵਿੱਚ। ਹੋ ਸਕਦਾ ਫੈਸਲਾ ਇਸੇ ਦਿਨ ਹੀ ਸਜ਼ਾ ਦਾ ਆ ਜਾਵੇ ਜਾਂ ਉਹਨੂੰ ਅੱਗੋਂ ਫੇਰ ਪਾ ਦਿੱਤਾ ਜਾਵੇ ਇਹਨਾਂ ਦੇ ਵਿਚਾਰ ਲੈ ਕੇ ਜਾਂ ਇਹਨਾਂ ਨਾਲ ਵਿਚਾਰ ਵਟਾਂਦਰੇ ਕਰਕੇ। ਸੋ ਇਹ ਦੇਖਦੇ ਹਾਂ ਕਿ ਇਹ ਹੁਣ ਮਸਲਾ ਅੱਗੋਂ ਕਿਸ ਰਸਤੇ 'ਤੇ ਪੈਂਦਾ, ਕਿਉਂਕਿ ਪਹਿਲਾਂ ਇਹਦੇ ਵਿੱਚ ਟੁੱਚਰਾਂ ਬਹੁਤ ਅੜਾਈਆਂ ਜਾ ਰਹੀਆਂ ਸੀ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਤਰ੍ਹਾਂ ਤਰ੍ਹਾਂ ਦੇ, ਬੇਸ਼ੱਕ ਉਹ ਸਿੱਧੇ ਦੂਸ਼ਣਬਾਜ਼ੀ, ਕਰੈਕਟਰ ਅਸੈਸੀਨੇਸ਼ਨ ਜਾਂ ਫਿਰ ਉਹ ਧਮਕੀਆਂ ਜਾਂ ਫਿਰ ਉਹ ਡਾਇਰੈਕਟ ਇਨਡਾਇਰੈਕਟਲੀ ਮੀਟਿੰਗਾਂ ਜਥੇਦਾਰ ਸਾਹਿਬਾਨਾਂ ਨਾਲ, ਇਹ ਸਾਰੀਆਂ ਚੀਜ਼ਾਂ ਕੋਈ ਦਰਸਾ ਰਹੀਆਂ ਸੀ ਕਿ ਮਸਲੇ ਨੂੰ ਲਮਕਾਇਆ ਜਾਂ ਢਿੱਲਾ ਠੰਡਾ ਕੀਤਾ ਜਾ ਰਿਹਾ ਹੈ। ਤੋ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਸਜ਼ਾ ਜਿਹੜੀ ਹੈ ਉਹ ਧਾਰਮਿਕ ਹੀ ਲਾਈ ਜਾਵੇ ਵਗੈਰਾ ਵਗੈਰਾ। ਪਰ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਸਜ਼ਾ ਕਿਸ ਕਿਸਮ ਦੀ, ਕਿੰਨੀ ਕਿੰਨੀ, ਕਿਸ ਕਿਸ ਦਾ ਦੋਸ਼ ਤੇ ਉਹਦੀ ਸਜ਼ਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਇਹਨਾਂ ਸਾਰਿਆਂ ਅੜਿੱਕਿਆਂ ਨੂੰ ਪਾਰ ਕਰਦਿਆਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਉਸ ਦੇ ਕੁਝ ਖਾਸਮ ਖਾਸਾਂ ਨੇ ਰੌਲਾ ਪਾਇਆ ਸੀ ਕਿ ਅਸੀਂ ਅਸਤੀਫੇ ਦਿੰਦੇ ਹਾਂ, ਮਨਜ਼ੂਰ ਨਹੀਂ ਕਰਨਾ ਸੁਖਬੀਰ ਸਿੰਘ ਦਾ ਅਸਤੀਫਾ। ਪਰ ਇਹ ਸਾਰੇ ਅੜਿੱਕੇ ਪਾਰ ਕਰਦਿਆਂ ਹੋਇਆਂ ਉਸ ਵੇਲੇ ਇਹ ਫੈਸਲਾ, ਇਹ ਖਬਰ ਸਾਡੇ ਸਾਹਮਣੇ ਆ ਗਈ ਹੈ ਕਿ ਹੁਣ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਤਲਬ ਕਰ ਲਿਆ ਗਿਆ ਹੈ ਤੇ ਪੰਥਕ ਸਫਾਂ ਦੇ ਵਿੱਚ ਇਸ ਦੀ ਲੰਮੀ ਉਡੀਕ ਕੀਤੀ ਜਾ ਰਹੀ ਹੈ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਜ਼ਰੂਰ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਦੇਣੇ ਨੇ। ਸੋ ਬਹੁਤ ਮਿਹਰਬਾਨੀ ਹੋਏਗੀ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ ਤਾਂ ਕਿ ਪੰਥ ਤੇ ਪੰਜਾਬ ਦੀਆਂ ਕੁਝ ਵਿਚਾਰ ਵਟਾਂਦਰੇ ਦੀਆਂ ਖਬਰਾਂ, ਗੱਲਾਂ ਜਿਹੜੀਆਂ ਪੰਥ ਨਾਲ, ਗੁਰਮਤਿ ਨਾਲ ਜੁੜੀਆਂ, ਸਿੱਧੇ ਅਸਿੱਧੇ ਰੂਪ ਵਿੱਚ ਪ੍ਰਭਾਵਿਤ ਕਰਦੀਆਂ, ਉਹਨਾਂ ਦਾ ਆਪਾਂ ਵਿਚਾਰ ਵਿਸ਼ਲੇਸ਼ਣ ਕਰਦੇ ਰਹਿੰਦੇ ਹਾਂ। ਮਿਹਰਬਾਨੀ।